ਇਹ ਨੂੰ ਅੱਗ ਨਹੀਂ ਲਾਈ ਗਈ ਤੇ ਇਹ ਗੱਠਾਂ ਬਣਾਈਆਂ ਕਿਉਂਕਿ ਰੋਡ ਦੇ ਨੇੜੇ ਹੈ, ਮੁਕਤਸਰ ਰੋਡ ਦੇ ਨੇੜੇ ਹੈ, ਬਠਿੰਡਾ ਮੁਕਤਸਰ ਰੋਡ ਹੈ। ਇੱਥੇ ਇਹਨੇ ਗੱਠਾਂ ਬਣਾਤੀਆਂ, ਗੱਠਾਂ ਬਣਾ ਕੇ ਜਿਹੜੀ ਰਹਿੰਦ ਖੂੰਹਦ ਸੀ ਉਹ ਵਿੱਚ ਵਾਹਤੀ, ਵਿੱਚ ਵਾਹੀ ਹੈ, ਉਹਦੇ ਵਿੱਚ ਸੁੰਡੀ ਸੀਗੀ, ਉਹ ਉਵੇਂ ਵਿੱਚ ਰਹੀ। ਕਿਹੜੇ ਖੂਹ 'ਚ ਡਿੱਗ ਗਏ ਆ? ਤੁਹਾਡੇ ਤਗੜੇ ਵੇਖ ਲਓ ਕੀ ਹੋਇਆ ਪਿਆ। ਅਸੀਂ ਕਿਹੜੇ ਖੂਹ 'ਚ ਡਿੱਗੇ? ਕਿਸਾਨ ਮਰੂ ਨਾ ਬਾਹਰ ਕਰ ਕਰੂ ਕੀ? ਜਦੋਂ ਉੱਥੇ ਨਈਆਂ ਵਾਲੇ ਇਹ ਕਾਂਡ ਹੋਇਆ ਵੀ ਪਰਚਾ ਹੋਣ ਲੱਗਿਆ, ਆਪਦੇ ਮੂੰਹੋਂ ਕਿਹਾ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਮੈਨੂੰ ਸਮਝ ਨਹੀਂ ਆਉਂਦਾ ਵੀ ਇਹਨੂੰ ਮੁੱਖ ਮੰਤਰੀ ਹੈ ਕਿ ਕੀ। ਇੱਕ ਪਾਸੇ ਤਾਂ ਕਹਿ ਰਿਹਾ ਮੈਂ ਕਿਸਾਨਾਂ ਦਾ ਪੁੱਤ ਹੈ, ਮੈਂ ਫੀਡਰਾਂ ਮੂਹਰੇ ਪਿਆ, ਮੈਂ ਐ ਪਿਆ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਆਹ ਕੇ ਵੀ ਵੇਖ ਹੁਣ। ਹੁਣ ਜਿਹੜੀ ਨੂੰ ਆ ਸਾਰੀ ਨੂੰ ਸੁੰਡੀ ਖਾਈ ਜਾਂਦੇ ਨੇ, 66,000 ਰੁਪਏ ਦੇ ਠੇਕੇ ਤੇ ਲਈ ਹੈ ਇਹ ਵਾਹਣ, 6 ਕਿੱਲੇ ਆ। ਦੱਸੋ ਫਿਰ ਇਹ ਕੀ ਕਰੂਗਾ ਹੁਣ? ਖੁਦਕਸ਼ੀ ਕਰੂਗਾ? ਚਲੋ ਇਹਨੇ ਅੱਗ ਨਹੀਂ ਲਾਈ, ਸਰਕਾਰ ਦੇ ਆਖੇ ਵੀ ਰੋਡ ਦੇ ਉੱਤੇ ਹੈ, ਉਹਨਾਂ ਦੇ ਆਖੇ ਨੇ ਆਹ ਬੀਜੀ ਹੈ ਵੀ ਹੈਪੀ ਸੀਡਰ ਨਾਲ ਬੀਜਤੀ, ਪਰ ਹੁਣ ਇਹਨੂੰ ਬਾਂਹ ਫੜਨ ਆ ਕੇ ਖੜਨ ਨਾ ਦੱਸਣ ਵੀ ਆਹ ਤੇਰਾ ਹਾਲ ਹੋ ਗਿਆ ਭਾਈ, ਤੈਨੂੰ ਅਸੀਂ ਮੁਆਵਜ਼ਾ ਦਿੰਦੇ ਆ। ਪਹਿਲਾਂ ਕਣਕ ਬੀਜਣ ਤੋਂ ਕੈਂਪ ਲਾਇਆ ਸੀ, ਤੁਸੀਂ ਜੀ parali ਨੂੰ ਅੱਗ ਨਾ ਲਾਇਓ, parali ਵਿੱਚ ਵਾਹ ਦਿਓ ਤੇ ਵਿੱਚ ਵਾਹ ਕੇ ਬੀਜੋ, ਅੱਧੀ ਬੋਰੀ ਤਾਂ ਡੀਏਪੀ ਦੀ ਵੱਧ ਪਾ ਦਿਓ, ਉਹਦੇ 'ਚ ਪਹਿਲਾਂ ਕਲੋਰੋ ਪਾਓ, ਫਿਰ ਉਹਦੇ 'ਚ ਜਦੋਂ ਇੱਕ ਬੋਰੀ ਯੂਰੀਆ ਦੀ ਵੱਧ ਪਾ ਦਿਓ। ਉਹ ਸ਼ਰਮ ਤਾਂ ਮੰਨ ਲਓ ਕੰਜਰੋ, ਘਟਾਉਣਾ ਖਰਚਾ ਤੁਸੀਂ ਕਿਸਾਨ ਦਾ ਘਟਾਉਣਾ ਹੈ, ਘਟਾਉਣ ਦੀ ਬਜਾਏ ਵਧਾਈ ਜਾਂਦੇ ਹੋ।
ਕਲਾਕਾਰ ਬੱਬੂ ਮਾਨ ਹੋਰਾਂ ਦਾ ਇੱਕ ਚਰਚਿਤ ਗੀਤ ਆ ਕਿ ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ। ਤਾਂ ਵਾਕਈ ਅੱਜ ਮੈਂ ਇੱਕ ਕਣਕ ਦੇ ਵਾਹਣ 'ਚ ਖੜਾ, ਜਿਹੜਾ ਕਿ ਮੁਕਤਸਰ ਰੋਡ ਉੱਤੇ ਪਿੰਡ ਦਿਉਣ ਦੀ ਜ਼ਮੀਨ ਆ, ਤੇ ਇਸ ਵਾਹਣ ਦੇ ਵਿੱਚ ਕਣਕ ਬੀਜੀ ਗਈ ਆ। ਕਣਕ ਬੀਜੀ ਗਈ ਆ ਬਿਨਾਂ parali ਨੂੰ ਅੱਗ ਲਾਇਆ, ਤੇ ਬਿਨਾਂ parali ਨੂੰ ਅੱਗ ਲਾਉਣ ਤੋਂ ਬਾਅਦ ਇਹ ਕਣਕ ਫਿਰ ਵੀ ਬਰਬਾਦ ਹੋ ਰਹੀ ਆ। ਹੁਣ ਤੁਹਾਡਾ ਸਵਾਲ ਹੋਊ ਕਿ parali ਵੀ ਨਹੀਂ ਮਚਾਈ, ਕਣਕ ਬੀਜੀ ਗਈ ਆ, ਕਣਕ ਹੋ ਗਈ ਆ, ਪਰ ਫਿਰ ਵੀ ਖਰਾਬ ਹੋ ਰਹੀ ਆ, ਕਿਉਂ ਹੋ ਰਹੀ ਆ? ਕਿਉਂਕਿ ਇਸ ਕਣਕ ਨੂੰ ਜੜ ਤੋਂ ਥੱਲੋਂ gulabi sundi ਪੈ ਗਈ ਆ। ਤੇ ਇਸ ਸੁੰਡੀ ਪੈਣ ਦਾ ਕਾਰਨ ਹੈ ਜਿਹੜਾ ਉਹ ਜਿਹੜਾ ਕਿਸਾਨ ਆ ਜਾਂ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਇਹ ਦੱਸ ਰਹੇ ਆ ਕਿ ਇਸ ਕਣਕ ਵਾਲੇ ਵਾਹਣ ਦੇ ਵਿੱਚ ਜਿਹੜੀ parali ਨੂੰ ਅੱਗ ਨਾ ਲਾਉਣ ਕਰਕੇ ਜਿਹੜੀ ਇਹ ਸੁੰਡੀ ਪਈ ਆ। ਤੁਹਾਨੂੰ ਕਿਸਾਨ ਜਥੇਬੰਦੀ ਦੇ ਆਗੂ ਜਿਹੜੇ ਰਾਮ ਸਿੰਘ ਹੋਰੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ, ਮੇਰਾ ਨਾਂ ਜੀ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਦਿਉਣ।
ਬਾਈ ਜੀ, ਇੱਕ ਪਾਸੇ ਤਾਂ ਜਿਹੜੇ ਸਰਕਾਰ ਕਹਿੰਦੀ ਹੈ ਕਿ ਜੇਕਰ ਕੋਈ parali ਨੂੰ ਅੱਗ ਨਹੀਂ ਲਾਊਗਾ ਤਾਂ ਉਹਦੀ ਪ੍ਰਸ਼ੰਸਾ ਕੀਤੀ ਜਾਊਗੀ, ਤੇ ਜਿਨ੍ਹਾਂ ਨੇ parali ਨੂੰ ਅੱਗ ਲਾਈ ਹੈ ਉਹਨਾਂ ਨੂੰ ਜਿਹੜੇ ਵੱਡੇ ਜੁਰਮਾਨੇ ਆ ਉਹ ਵੀ ਜਿਹੜੀ ਚਰਚਾ ਦੇ ਵਿੱਚ ਆਏ ਕਿ ਪਿਛਲੇ ਦਿਨੀ ਵੱਡੇ ਜੁਰਮਾਨਿਆਂ ਦੇ ਫਰਲੇ ਆ ਜਿਹੜੇ ਘਰਾਂ ਤੱਕ ਪਹੁੰਚਾ ਦਿੱਤੇ ਗਏ ਆ।
ਇਹ ਬਾਈ ਜੀ ਮੈਂ ਤੁਹਾਨੂੰ ਦੱਸਦਾ ਵੀ ਜਿਹੜੀਆਂ ਸਰਕਾਰਾਂ ਹੈ ਨਾ, ਇਹ ਸਰਕਾਰਾਂ, ਸੈਂਟਰ ਸਰਕਾਰ ਵੀ ਤੇ ਪੰਜਾਬ ਸਰਕਾਰ ਦੀ, ਕਿਸਾਨਾਂ ਦੀ ਦੁਸ਼ਮਣ ਬਣੀ ਖੜੀ ਹੈ, ਕਿਸਾਨਾਂ ਨੂੰ ਮਾਰਨ ਤੇ ਤੁਲੀ ਹੋਈ ਹੈ। ਕਿਉਂਕਿ ਅਸੀਂ ਹੁਣ ਆਹ ਕਣਕ ਬੀਜੀ ਹੈ, ਇਹ ਨੂੰ ਅੱਗ ਨਹੀਂ ਲਾਈ ਗਈ ਤੇ ਇਹ ਗੱਠਾਂ ਬਣਾਈਆਂ, ਕਿਉਂਕਿ ਰੋਡ ਦੇ ਨੇੜੇ ਹੈ, ਮੁਕਤਸਰ ਰੋਡ ਦੇ ਨੇੜੇ ਹੈ, ਬਠਿੰਡਾ ਮੁਕਤਸਰ ਰੋਡ ਹੈ। ਇੱਥੇ ਇਹਨੇ ਗੱਠਾਂ ਬਣਾਤੀਆਂ, ਗੱਠਾਂ ਬਣਾ ਕੇ ਜਿਹੜੀ ਰਹਿੰਦ ਖੂੰਹਦ ਸੀ ਉਹ ਵਿੱਚ ਵਾਹਤੀ, ਵਿੱਚ ਵਾਹੀ ਹੈ, ਉਹਦੇ ਵਿੱਚ ਸੁੰਡੀ ਸੀਗੀ, ਉਹ ਉਵੇਂ ਵਿੱਚ ਰਹੀ। ਜਦੋਂ ਕਣਕ ਬੀਜੀ ਦੱਬੀ, ਉਹ ਉੱਪਰ ਆ ਗਈ, ਉਹ ਸਾਰੀ ਕਣਕ ਨੂੰ ਖਾ ਰਹੀ ਹੈ। ਤੁਹਾਡੇ ਸਾਹਮਣੇ ਤੁਹਾਨੂੰ ਸੁੰਡੀ ਵਿਖਾਈ ਹੈ। ਪਰ ਸਰਕਾਰ ਨੂੰ ਚਾਹੀਦਾ ਕਿਤੇ ਇਹ ਧੜਾ ਧੜ ਹੁਣ ਪਰਚੇ ਕੀਤੇ ਇਹਨਾਂ ਨੇ, ਜਿੰਨਾ ਅਮਲਾ ਫੈਲਾ ਸੀ ਇਹਨਾਂ ਦਾ, ਕੋਈ ਮਾਸਟਰ ਸੀ, ਕੋਈ ਡਾਕਟਰ ਸੀ, ਕੋਈ ਕਿਸੇ ਵੀ ਤਰ੍ਹਾਂ ਦੇ ਕੋਈ ਸੀ, ਸਾਰਾ ਅਮਲਾ ਫੈਲਾ ਇੱਥੇ ਲਾਤਾ ਸੀ ਵੀ ਪਿੰਡਾਂ 'ਚ ਜਾਓ, ਕਿਸਾਨਾਂ ਤੇ ਪਰਚੇ ਕਰੋ, ਉਹਨਾਂ ਨੂੰ ਡਰਾਓ ਧਮਕਾਓ, ਅੱਗ ਨਾ ਲਾਉਣ। ਆਹ ਹੁਣ ਦੱਸੋ ਅਸੀਂ ਕੀ ਕਰੀਏ, ਕਿਹੜੇ ਖੂਹ 'ਚ ਡਿੱਗ ਗਏ? ਆ ਤੁਹਾਡੇ ਤਗੜੇ ਵੇਖ ਲਓ ਕੀ ਹੋਇਆ ਪਿਆ, ਅਸੀਂ ਕਿਹੜੇ ਖੂਹ 'ਚ ਡਿੱਗੇ? ਕਿਸਾਨ ਮਰੂ ਨਾ ਬਾਹਰ ਹੈ ਕਰੂ ਕੀ? ਜੁਰਮਾਨੇ ਸਾਨੂੰ ਧੜਾ ਧੜ ਕਰਤੇ। ਹੁਣ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਨੂੰ ਇਹ ਚੱਕੀ ਤੁਰੇ ਆਉਂਦੇ, ਜੁਰਮਾਨੇ ਕਰਤੇ, ਉਹਨੂੰ ਅਮਲਾ ਫੈਲਾ ਲਾਤਾ। ਜਦੋਂ ਸਾਡਾ ਇਹਨਾਂ ਨੇ ਕੀਤਾ ਸੀ ਵੀ 1500 ਰੁਪਇਆ ਪ੍ਰਤੀ ਏਕੜ ਦੇਵਾਂਗੇ, ਅਸੀਂ ਤਾਂ 2500 ਦੀ ਮੰਗ ਕੀਤੀ ਸੀ, ਪਰ ਇਹਨਾਂ ਨੇ 1500 ਦਾ ਐਲਾਨ ਕੀਤਾ ਸੀ bhagwant mann ਨੇ ਆਪ। ਇਹਨੇ ਕੀ ਕੀਤਾ ਕਿ ਦਿੱਤਾ ਉਹ 1500? ਹੁਣ ਜਿਹੜੇ ਪਰਚੇ ਕੀਤੇ ਉਹ ਵਸੂਲ ਰਿਹਾ ਵੀ ਪਰਚੇ ਕਰੇ, ਹੁਣ ਵਸੂਲ ਕਰਾਂਗੇ ਅਸੀਂ ਪਰਚੇ ਦੇ। ਪਰ ਅਸੀਂ ਕਹਿੰਦੇ ਆ ਸਾਨੂੰ ਕੋਈ ਵੀ, ਅਸੀਂ ਕਿਸਾਨਾਂ ਨੂੰ ਇਹ ਗੱਲ ਕਹੀਏ ਵੀ ਜੇਲ੍ਹ ਜਾਣਾ ਮਨਜ਼ੂਰ ਹੈ, ਤੁਹਾਡੇ ਨਾਲ ਖੜੇ ਆ, ਅਸੀਂ ਜੇਲ੍ਹ ਪਹਿਲਾਂ ਜਾਵਾਂਗੇ, ਪਰ ਕਿਸੇ ਨੂੰ ਵੀ ਆਖਿਆ ਵੀ ਜੁਰਮਾਨਾ ਨਾ ਭਰੋ, ਨਹੀਂ ਭਰਨਾ। ਇਹਨਾਂ ਨੇ ਜੇਲ੍ਹਾਂ 'ਚ ਲਿਜਾਣਾ ਲੈ ਜਾਣਾ, ਅਸੀਂ ਜਾਣ ਨੂੰ ਤਿਆਰ ਹੈ। ਅਸੀਂ ਤਾਂ ਮਰੇ ਪਏ ਆ, ਪਹਿਲਾਂ ਵੀ ਮਰੇ ਆ, ਹੁਣ ਵੀ ਮਰੇ ਆ। ਵੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਹੈ, ਅਸੀਂ ਤਾਂ ਮਰੇ ਹੀ ਆ। ਪਰ ਇਹ ਜਿਹੜੇ ਪਰਚੇ ਕਰ ਰਹੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸਰਕਾਰਾਂ ਨੂੰ ਕਿ ਇਹਨਾਂ ਦਾ ਬਸ ਮਨਸ਼ਾ ਇਹ ਹੈ ਵੀ ਕਿਸਾਨ ਤੋਂ ਜਿਹੜੀ ਜ਼ਮੀਨ ਆ ਉਹ ਕਿਸ ਤਰੀਕੇ ਨਾਲ ਖੋਹੀ ਜਾਵੇ।
ਨਹੀਂ, ਗੱਲ ਜਿਵੇਂ ਆਪਾਂ ਪਹਿਲਾਂ ਜਦੋਂ parali ਨੂੰ ਸਾੜਨ ਦਾ ਜਿਹੜਾ ਮੁੱਦੇ ਨੂੰ ਲੈ ਕੇ ਪਿੰਡ ਨਈਆਂ ਵਾਲਾ ਦੇ ਵਿੱਚ ਪਰਚੇ ਵੀ ਦਰਜ ਕੀਤੇ ਗਏ, ਕਿਸਾਨਾਂ ਨੂੰ ਜੇਲ੍ਹ ਭੇਜਿਆ ਗਿਆ, ਤਾਂ ਵੱਡਾ ਧਰਨਾ ਉਦੋਂ ਲਾਇਆ ਗਿਆ, 2 ਦਿਨ 3 ਦਿਨ ਧਰਨਾ ਲਾ ਕੇ ਕਿਸਾਨ ਜੇਲ੍ਹ ਚੋਂ ਛੁਡਾਏ ਗਏ। ਤਾਂ ਉਦੋਂ ਬਾਅਦ ਫੇਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਾ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਬਾਈ ਜੀ, ਮੈਂ ਤੁਹਾਨੂੰ ਉਹ ਗੱਲ ਹੀ ਦੱਸਦਾ, ਅਸੀਂ ਉਹਦੇ ਵਿੱਚ ਸੀ ਜਿੱਦੇ ਇਹ ਧਰਨਾ ਲਾਇਆ, ਰਾਤ ਨੂੰ ਸਾਡੇ ਬੰਦੇ ਪਹਿਲਾਂ ਜਿਹੜੇ ਦਿਨੇ ਚੱਕ ਲਏ ਸੀ, ਰਾਤ ਨੂੰ ਉਹਨਾਂ ਨੂੰ ਛੁਡਾਉਣ ਦੀ ਖਾਤਰ ਅਸੀਂ ਧਰਨਾ ਲਾ ਲਿਆ ਸੜਕ ਤੇ। ਜਦੋਂ ਸੜਕ ਜਾਮ ਕਰਤੀ, ਸਾਡੇ ਬੰਦੇ ਘੱਟੋ ਘੱਟ ਵੀ 80-90 ਬੰਦੇ ਚੱਕ ਲਏ। ਪਰ ਉਹਦਾ ਚੱਕ ਕੇ ਪਰਚਾ ਉਦੋਂ bhagwant mann ਨੇ ਇਹ ਗੱਲ ਆਖੀ, ਜਦੋਂ ਉੱਥੇ ਨਈਆਂ ਵਾਲੇ ਇਹ ਕਾਂਡ ਹੋਇਆ, ਵੀ ਪਰਚਾ ਹੋਣ ਲੱਗਿਆ ਹੈ, ਆਪਦੇ ਮੂੰਹੋਂ ਕਿਹਾ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਮੈਨੂੰ ਸਮਝ ਨਹੀਂ ਆਉਂਦਾ ਵੀ ਇਹਨੂੰ ਮੁੱਖ ਮੰਤਰੀ ਹੈ ਕਿ ਕੀ। ਇੱਕ ਪਾਸੇ ਤਾਂ ਕਹਿ ਰਿਹਾ ਮੈਂ ਕਿਸਾਨਾਂ ਦਾ ਪੁੱਤ ਹੈ, ਮੈਂ ਫੀਟਰਾਂ ਮੂਹਰੇ ਪਿਆ, ਮੈਂ ਐਂ ਪਿਆ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਆਹ ਕੇ ਵੀ ਵੇਖ ਹੁਣ ਉਦੋਂ ਤਾਂ ਸਾਡੇ ਭੇਜ ਤੇ ਪਰਚੇ ਧੜਾ ਧੜ ਕਰੇ ਤੂੰ।
ਸਾਡੇ ਉੱਥੇ ਕਿਸਾਨ ਚੱਕ ਲਏ। ਹੁਣ ਗਰੀਬ ਕਿਸਾਨਾਂ ਦੇ ਜਿਹੜੇ 5 ਏਕੜ ਤੋਂ ਘੱਟ ਕਿਸਾਨ ਹੈ, ਉਹਨਾਂ ਨੂੰ ਤਾਂ ਧੜਾ ਧੜ ਪਰਚੇ ਕਰਤੇ। ਜਿਹੜੇ ਵੱਡੇ ਕਿਸਾਨ ਹੈ ਉਹਨਾਂ ਨੂੰ ਜੁਰਮਾਨੇ ਘੱਟ ਹੋਏ ਆ, ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਵੱਧ ਹੋਏ ਆ। ਕਾਰਨ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਕੋਲੇ ਮੰਨ ਲਓ ਵੀ ਕੋਈ ਸਾਧਨ ਹੈ ਨਹੀਂ, ਟਰੈਕਟਰ ਹੈ ਨਹੀਂ, ਕਾਹਦੇ ਨਾਲ ਕਰਨ ਉਹ, ਕਿਵੇਂ ਵਿੱਚ ਗਾਲਣ parali, ਕਿਵੇਂ ਵਾਹੁਣ ਉਹ? ਉਹਨਾਂ ਨੂੰ ਪਰਚੇ ਤਾਂ ਹੀ ਹੋਏ ਉਹਨਾਂ ਦੇ, ਉਹਨਾਂ ਕੋਲੇ ਵਿਚਾਰਿਆਂ ਕੋਲੇ ਸਾਧਨ ਨਹੀਂ।
ਨਹੀਂ, ਸੁਸਾਇਟੀਆਂ ਦੇ ਵਿੱਚ ਕਹਿੰਦੇ ਸੁਸਾਇਟੀਆਂ ਦੇ ਵਿੱਚ ਜਿਹੜੀਆਂ ਮਸ਼ੀਨਾਂ, ਜਿਹੜੇ ਸੀਡਰ ਆ ਉਹ ਪਹੁੰਚੇ ਹੋਏ ਆ, ਤੇ ਉਹ ਸੀਡਰਾਂ ਦੇ ਨਾਲ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਵੀ ਹਾਲਾਂਕਿ ਬੀਜੀ ਭਾਵੇਂ ਆ ਵੀ ਹੈਪੀ ਸੀਡਰ ਨਾਲ ਹੋਵੇ ਜਾਂ ਦੂਜੇ ਸੀਡਰ ਨਾਲ ਬੀਜੀ ਹੋਵੇ, ਪਰ ਇਹਦੇ ਵਿੱਚ ਜਦੋਂ ਹੁਣ ਸੁੰਡੀਆਂ ਪੈ ਰਹੀਆਂ, ਦੁਬਾਰੇ ਫੇਰ ਵਾਹ ਕੇ ਬੀਜਣੀ ਪੈ ਰਹੀ ਹੈ, ਤਾਂ ਡਬਲ ਖਰਚਾ ਹੋ ਗਿਆ।
ਕਿਸਾਨ ਦਾ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਡਬਲ ਖਰਚਾ ਹੋ ਗਿਆ। ਉਹ ਵੇਖ ਲਓ, ਉਧਰ ਨਿਗਾਹ ਮਾਰ ਲਓ, ਪਿੱਛੇ ਵਾਹ ਕੇ ਦੁਬਾਰੇ ਵਿੱਚੇ ਉਵੇਂ ਓੜੇ ਲਾਤੇ, ਦੁਬਾਰੇ ਬੀਜੀ ਆ ਉੱਥੇ। ਦੁਬਾਰੇ ਬੀਜਣ ਦਾ ਕਾਰਨ ਹੁਣ ਜਿਹੜੀ ਉਹ ਕਣਕ ਬੀਜੀ ਹੈ ਉਹ ਕੀ ਇਹਦੇ ਨਾਲ ਰਲੂਗੀ ਜਿਹੜੀ ਆ ਵਿੱਚ ਖੜੀ ਹੈ? ਉਹ ਰਲਦੀ ਨਹੀਂ ਇਹਦੇ ਨਾਲ, ਨਾ ਹੀ ਪਹਿਲੀ ਗੱਲ ਤਾਂ ਉੱਗਰਦੀ ਨਹੀਂ, ਠੰਡ ਹੋ ਗਈ, ਜੇ ਉੱਗਰੂਗੀ ਵੀ ਤਾਂ ਇਹਦੇ ਨਾਲ ਨਹੀਂ ਰਲਦੀ ਕਿਉਂਕਿ ਉਹ ਮਰ ਜਾਊਗੀ। ਹੁਣ ਜਿਹੜੀ ਨੂੰ ਆ ਸਾਰੀ ਨੂੰ ਸੁੰਡੀ ਖਾਈ ਜਾਂਦੇ ਨੇ, 66,000 ਰੁਪਏ ਦੇ ਠੇਕੇ ਤੇ ਲਈ ਹੈ ਇਹ ਵਾਹਣ, 6 ਕਿੱਲੇ ਹੈ। ਦੱਸੋ ਫਿਰ ਇਹ ਕੀ ਕਰੂਗਾ ਹੁਣ? ਖੁਦਕਸ਼ੀ ਕਰੂਗਾ, ਮਰੂਗਾ? ਇਹਨੇ ਅੱਗ ਨਹੀਂ ਲਾਈ। ਹੁਣ ਫਿਰ ਸਰਕਾਰ ਚਾਹੇ ਤੈਨੂੰ ਦੇਵੇ ਮੁਆਵਜ਼ਾ ਦੇਵੇ, ਉਹਨਾਂ ਦੇ ਤਾਂ ਪਰਚੇ ਕਰਤੇ, ਮੰਨ ਲਓ ਵੀ ਧੜਾ ਧੜੇ ਨੇ ਪਰਚੇ ਕੀਤੇ, ਹੁਣ ਸਾਨੂੰ ਜੁਰਮਾਨੇ ਕਰੀ ਜਾਂਦੇ ਆ, ਛੋਟੇ ਕਿਸਾਨਾਂ ਨੂੰ ਜੁਰਮਾਨੇ ਕਰੀ ਜਾਂਦੇ ਆ। ਇਹ ਵੀ ਇੱਕ ਛੋਟਾ ਕਿਸਾਨ ਇਹਨੇ ਠੇਕੇ ਤੇ ਲਈ ਹੈ, ਚਲੋ ਇਹਨੇ ਅੱਗ ਨਹੀਂ ਲਾਈ, ਸਰਕਾਰ ਦੇ ਆਖੇ ਵੀ ਰੋਡ ਦੇ ਉੱਤੇ ਹੈ, ਉਹਨਾਂ ਦੇ ਆਖੇ ਨੇ ਆਹ ਬੀਜੀ ਹੈ ਵੀ ਹੈਪੀ ਸੀਡਰ ਨਾਲ ਬੀਜਤੀ, ਪਰ ਹੁਣ ਇਹਨੂੰ ਬਾਂਹ ਫੜਨ, ਆ ਕੇ ਖੜਨ ਨਾ ਦੱਸਣ ਵੀ ਆਹ ਤੇਰਾ ਹਾਲ ਹੋ ਗਿਆ ਭਾਈ, ਤੈਨੂੰ ਅਸੀਂ ਮੁਆਵਜ਼ਾ ਦਿੰਦੇ ਆ। ਕੋਈ ਹੱਕ ਬਣਦਾ ਮੁਆਵਜ਼ਾ ਦੇਣ, ਪਰਚੇ ਤਾਂ ਕਰੀ ਜਾਂਦੇ ਆ, ਜੁਰਮਾਨੇ ਤਾਂ ਵਸੂਲੀ ਜਾਂਦੇ ਵੀ ਜੁਰਮਾਨੇ ਵਸੂਲਾਂਗੇ ਤੇ ਆ ਵੀ ਆ ਕੇ ਵੇਖਣ, ਇਹਦਾ ਵੀ ਕੋਈ ਹੱਲ ਕਰਨ ਨਾ। ਸਰਕਾਰਾਂ ਨੂੰ ਚਾਹੀਦਾ ਵੀ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਹੈ, ਪਰ ਜਿਹੜਾ ਇਹ ਕੰਮ ਸਰਕਾਰਾਂ ਤੁਲੀਆਂ ਕਰਨ ਤੇ ਅਸੀਂ ਉਹ ਨਹੀਂ ਹੋਣ ਦੇਵਾਂਗੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰਚੇ ਕਰ ਲੈਣ ਸਾਡੇ ਤੇ, ਕੁਝ ਵੀ ਕਰਨ, ਸਾਨੂੰ ਜੇਲ੍ਹਾਂ 'ਚ ਭੇਜ ਦੇਣ, ਪਰ ਅਸੀਂ ਕਿਸਾਨਾਂ ਨੂੰ ਕਹਿ ਰਹੇ ਆ ਵੀ ਜਿਹੜੇ ਜੁਰਮਾਨੇ ਹੋ ਰਹੇ ਆ, ਕਿਸੇ ਨੇ ਜੁਰਮਾਨਾ ਨਹੀਂ ਭਰਨਾ, ਕੋਈ ਗੱਲ ਨਹੀਂ, ਨੋਟਿਸ ਆਉਂਦੇ ਆਈ ਜਾਣ, ਕਿਸੇ ਨੇ ਭਰਨਾ ਨਹੀਂ, ਜੇਲ੍ਹ ਜਾਵਾਂਗੇ ਅਸੀਂ ਤੁਹਾਡੇ ਨਾਲ, ਸੋ ਤੋਂ ਪਹਿਲਾਂ ਜਾਵਾਂਗੇ, ਖੜੇ ਆ ਨਾਲ ਖੜੇ ਆ ਕਿਸਾਨਾਂ ਦੇ, ਕਿਸੇ ਨੂੰ ਵੀ ਜੁਰਮਾਨਾ ਨਹੀਂ ਭਰਨ ਦੇਵਾਂਗੇ। ਪਰ ਜੇ ਜੁਰਮਾਨੇ ਤਾਂ ਸਾਨੂੰ ਕਰਨ ਦੀ ਬਜਾਏ ਆ ਵੀ ਆ ਕੇ ਵੇਖਣ ਸਾਨੂੰ।
ਨਹੀਂ, ਉਹਦੇ ਵਿੱਚ ਗੱਲ ਇਹ ਵੀ ਆ ਕਿ ਤੁਸੀਂ ਇਹ ਜਿਹੜੇ ਵਾਹਣ ਆ ਜਿਨ੍ਹਾਂ ਦੇ ਵਿੱਚ ਸੁੰਡੀ ਪਈ ਆ, ਜੜ ਦੇ ਵਿੱਚ ਜਿਹਦੇ ਸੁੰਡੀ ਆ, gulabi sundi ਆਪਾਂ ਬਾਈ ਜੀ ਦੇ ਹੱਥਾਂ ਦੇ ਵਿੱਚ ਦੇਖ ਰਹੇ ਹਾਂ ਵੀ ਸਿੱਧੇ ਤੌਰ ਤੇ ਸੁੰਡੀ ਪਈ ਆ, ਤਾਂ ਇਹ ਕਿਸਾਨਾਂ ਵੱਲੋਂ ਜਾਂ ਯੂਨੀਅਨ ਵੱਲੋਂ ਖੇਤੀਬਾੜੀ ਵਿਭਾਗ ਨਾਲ, ਖੇਤੀਬਾੜੀ ਦਫ਼ਤਰ ਨਾਲ ਇਹਦੇ ਬਾਰੇ ਜਾਂ ਖੇਤੀਬਾੜੀ ਯੂਨੀਵਰਸਿਟੀ ਨਾਲ ਕੋਈ ਗੱਲਬਾਤ ਕੀਤੀ? ਆਖਰ ਇਹ ਸੁੰਡੀ ਪੈ ਕਿਉਂ ਰਹੀ ਆ? ਇਹਦਾ ਹੱਲ ਤਾਂ ਕੱਢਣਾ ਪਊਗਾ ਨਾ।
ਇਹਦਾ ਹੱਲ ਅਸੀਂ ਤੁਹਾਨੂੰ ਇੱਕ ਦੱਸਦਾ ਮੈਂ, ਇਹ ਹਾਸੋ ਹੀਣੀਆਂ ਗੱਲਾਂ ਕਰੀ ਜਾਂਦੇ ਜਿਹੜੇ ਇਹ ਆ ਨਾ ਖੇਤੀਬਾੜੀ ਮਾਹਰ ਹੈ, ਇਹ ਵੀ ਹਾਸੋ ਹੀਣੀਆਂ ਗੱਲਾਂ ਕਰਦੇ, ਪਤਾ ਇਹਨਾਂ ਨੂੰ ਵੀ ਹੈ, ਇਹ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ, ਪਰ ਇਹ ਸਰਕਾਰ ਤੋਂ ਡਰਦੇ ਆ, ਸਰਕਾਰ ਤੇ ਗੋਲਮੋਲ ਗੱਲਾਂ ਕਰਦੇ ਆ। ਗੋਲਮੋਲ ਗੱਲਾਂ ਕਰਨ ਦਾ ਤਰੀਕਾ ਇਹ ਹੈ, ਪਤਾ ਇਹਨਾਂ ਨੂੰ ਵੀ ਜਦੋਂ ਵਿੱਚ parali ਵਾਹੀ ਉਹਨੂੰ ਸੁੰਡੀ ਪਊ ਹੀ ਪਊ ਕਣਕ ਨੂੰ, ਇਹਨਾਂ ਨੂੰ ਵੀ ਪਤਾ, ਪਰ ਇਹ ਸਰਕਾਰ ਤੋਂ ਡਰਦੇ ਆ, ਬੋਲਦੇ ਨਹੀਂ, ਕਿਉਂਕਿ ਇਹ ਬੋਲਦੇ ਆ ਤੇ ਇਹਨਾਂ ਦੀ ਨੌਕਰੀ ਖਤਰੇ 'ਚ ਪੈਂਦੀ ਹੈ। ਵੀ ਜੇ ਕਹਿੰਦੇ ਤਾਂ ਇਹਨਾਂ ਨੇ ਇੱਥੇ ਸਾਡੇ ਪਿੰਡ ਦੇ ਵਿੱਚ ਪਹਿਲਾਂ ਕਣਕ ਬੀਜਣ ਤੋਂ ਕੈਂਪ ਲਾਇਆ ਸੀ, ਤੁਸੀਂ ਜੀ parali ਨੂੰ ਅੱਗ ਨਾ ਲਾਇਓ, parali ਵਿੱਚ ਵਾਹ ਦਿਓ ਤੇ ਵਿੱਚ ਵਾਹ ਕੇ ਬੀਜੋ, ਅੱਧੀ ਬੋਰੀ ਤਾਂ ਡੀਏਪੀ ਦੀ ਵੱਧ ਪਾ ਦਿਓ, ਉਹਦੇ 'ਚ ਪਹਿਲਾਂ ਕਲੋਰੋ ਪਾਓ, ਫਿਰ ਉਹਦੇ 'ਚ ਜਦੋਂ ਇੱਕ ਬੋਰੀ ਯੂਰੀਆ ਦੀ ਵੱਧ ਪਾ ਦਿਓ। ਉਹ ਸ਼ਰਮ ਤਾਂ ਮੰਨ ਲਓ ਕੰਜਰੋ, ਘਟਾਉਣਾ ਖਰਚਾ ਤੁਸੀਂ ਕਿਸਾਨ ਦਾ ਘਟਾਉਣਾ ਹੈ, ਘਟਾਉਣ ਦੀ ਬਜਾਏ ਵਧਾਈ ਜਾਂਦੇ ਹੋ। ਜਦੋਂ ਅਸੀਂ ਯੂਰੀਆ ਦੀ ਬੋਰੀ ਕਿੱਲੇ ਮਗਰ ਵੱਧ ਪਾਤੀ, ਹੁਣ ਇਹਨੇ 6 ਕਿੱਲੇ ਠੇਕੇ ਦੇ ਲਏ, 6 ਬੋਰੀਆਂ ਤਾਂ ਯੂਰੀਆ ਦੀਆਂ ਵੱਧ ਹੋ ਗਈਆਂ, ਇੱਕ ਬੋਰੀ ਡੀਏਪੀ ਦੀ ਵੱਧ ਗਈ, ਲੀਟਰ ਕਲੋਰੋ ਦਾ ਹੋ ਗਿਆ, ਕਿੰਨਾ ਖਰਚਾ ਵੱਧ ਗਿਆ।
ਇੱਕ ਡੀਏਪੀ ਵੱਧ ਗਈ,
ਇਹ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਆ। ਜਦੋਂ ਉਹਨਾਂ ਨੂੰ ਸਵਾਲ ਕੀਤਾ ਫਿਰ ਆਂਹਦੇ ਇਹਦਾ ਖਰਚਾ ਤਾਂ ਵਧੂਗਾ ਜੀ 2-3 ਸਾਲ, ਤੇ ਫਿਰ ਸਾਡਾ ਫਾਇਦਾ ਕੀ ਹੋਇਆ? ਜਦੋਂ ਖਰਚਾ ਹੀ ਇੰਨਾ ਵਧੂ ਫਿਰ ਸਾਨੂੰ ਕੀ ਫਾਇਦਾ? ਇਹ ਤਾਂ ਸਾਨੂੰ ਕਿਸਾਨਾਂ ਨੂੰ ਤਾਂ ਸਰਕਾਰ ਹੈ ਮਾਰਨ ਤੇ ਤੁਲ ਗਿਆ, ਹੋਰ ਕੋਈ ਗੱਲ ਨਹੀਂ। ਕਿਸਾਨ ਦੀ ਜਿਹੜੀ ਜ਼ਮੀਨ ਹੈ ਇਹਨਾਂ ਨੇ ਲੈਣੀ ਹੈ, ਜ਼ਮੀਨਾਂ ਹਥਿਆਉਣ ਦੇ ਸਾਰੇ ਬਸ ਇਹ ਜਿਹੜੇ ਉਹ MSP ਹੈ ਕਿਸੇ ਤੇ ਦੇ ਨਹੀਂ ਰਹੇ, ਹੁਣ ਕਣਕ ਤੋਂ ਖਤਮ ਕਰ ਰਹੇ ਹੈ। ਉਹ ਵੀ ਸਾਡਾ 26 ਫਰਵਰੀ ਦਾ ਧਰਨਾ ਅਸੀਂ ਲਿਖਿਆ ਵੀ ਉੱਥੇ ਦਿੱਲੀ ਜਾ ਕੇ ਬੈਠਾਂਗੇ, ਫਿਰ ਮੋਰਚਾ ਲਾਵਾਂਗੇ, ਭਾਵੇਂ ਦੀ ਸਰਕਾਰ ਦੇ ਨਾਲ ਕੁਝ ਵੀ ਕਰਨਾ ਪਵੇ। ਪਰ ਜਿੰਨਾ ਚਿਰ ਇਹ ਕਣਕ ਜਿਹੜੀ ਹੈ ਜਾਂ ਝੋਨਾ ਹੈ, ਝੋਨੇ ਦੀ ਸਾਡੀ ਫਸਲ ਹੀ ਨਹੀਂ, ਝੋਨਾ ਤਾਂ ਅਸੀਂ ਖਾਂਦੇ ਨਹੀਂ, ਆਪਾਂ ਪੰਜਾਬੀ ਝੋਨਾ ਖਾਂਦੇ ਨਹੀਂ, ਇਹ ਚੌਲ ਖਾਂਦੇ ਆ ਸਾਰੇ, ਬਾਹਰਲੇ ਖਾਂਦੇ ਆ। ਬਾਹਰਲਿਆਂ ਨੂੰ ਅਸੀਂ ਤਾਂ ਕਰਕੇ ਦਿੰਦੇ ਆ ਵੀ ਲੈ ਜਾਓ। ਜੇ ਸਾਨੂੰ ਨਰਮੇ ਦਾ ਕੋਈ ਬੀਜ ਚੰਗਾ ਦੇ ਦੇਣ, ਨਰਮੇ ਦਾ ਬੀਜ ਚੰਗਾ ਦੇ ਦੇਣ, ਨਰਮੇ ਹੋਣ ਲੱਗ ਜਾਣ, ਸਪਰੇਹਾਂ ਚੰਗੀਆਂ ਹੋਣ, ਤਾਂ ਅਸੀਂ ਇਹ ਤੋਂ ਕੀ ਟਿੰਡੇ ਲੈਣੇ ਆ? ਅਸੀਂ ਬੀਜ ਗਏ ਨਾ, ਝੋਨਾ ਲਾਉਂਦੇ ਨਹੀਂ, ਝੋਨਾ ਲਾਉਂਦੇ ਨਹੀਂ, ਅਸੀਂ ਨਰਮਾ ਬੀਜ ਲਾਂਗੇ।
ਝੋਨਾ ਬੀਜੀ ਨੇ। ਹਾਂ,
ਨਾਲੇ ਅਸੀਂ ਜਦੋਂ ਨਰਮਾ ਬੀਜਤਾ, ਨਾਲੇ ਜਿਹੜੇ ਗਰੀਬ ਹੈ, ਮਜ਼ਦੂਰ ਹੈ, ਹੁਣ ਉਹ ਵਿਚਾਰੇ ਕੋਈ ਰਾਜਸਥਾਨ 'ਚ ਕੋਈ ਕਿਤੇ ਚੁਗਣ ਜਾਂਦੇ ਆ ਸਾਡੇ ਪਿੰਡਾਂ 'ਚੋਂ, ਉਹ ਫਿਰ ਇੱਥੇ ਵਿਚਾਰਿਆਂ ਨੂੰ ਦਿਹਾੜੀ ਮਜ਼ਦੂਰੀ ਮਿਲ ਜੇ ਨਾ, ਉਹਨਾਂ ਦੇ ਚੁੱਲ੍ਹੇ ਤੇ ਬਲਦੇ ਰਹਿਣ, ਨਾਲੇ ਕੋਈ ਸਾਡੇ 10 ਮਣ ਚੰਗਾ ਹੋ ਜਾਏ, ਸਾਨੂੰ ਕੀ ਲੋੜ ਆ, ਸਾਡਾ ਟਾਈਮ ਪਾਸ ਹੋਈ ਜਾਵੇ, ਝੋਨੇ 'ਚ ਕਿਉਂ ਆਈਏ ਅਸੀਂ? ਸਾਨੂੰ ਨਰਮੇ ਦਾ ਬੀਜ ਚੰਗਾ ਦੇ ਦੇਣ, ਸਪਰੇਆਂ ਚੰਗੀਆਂ ਦੇ ਦੇਣ ਤੇ ਅਸੀਂ ਉਹ ਕਰੀਏ। ਪਰ ਸਰਕਾਰ ਦੀ ਜਿਹੜੀ ਨੀਤੀ ਆ ਉਹ ਮਾੜੀ ਆ ਨਾ, ਜੇ ਨੀਤੀ ਮਾੜੀ ਹੈ ਤਾਂ ਕਰਕੇ ਹੀ ਹੈ, ਹੋਰ ਕੋਈ ਗੱਲ ਨਹੀਂ। ਸਰਕਾਰਾਂ ਕਿਸਾਨ ਨੂੰ ਮਾਰਨ ਤੇ ਤੁਲ ਗਿਆ, ਅਕਸਰ ਇਹਨਾਂ ਨੇ ਕਿਸਾਨ ਨੂੰ ਮਾਰਨਾ, ਹੋਰ ਕੋਈ ਗੱਲ ਨਹੀਂ। ਪਰ ਅਸੀਂ ਇਹ ਗੱਲ ਕਹਿੰਦੇ ਆ,
ਨਹੀਂ ਸਰਕਾਰ ਜਿਵੇਂ ਹੁਣ bhagwant mann ਦੀ ਸਰਕਾਰ ਆਈ ਸੀ, ਉਹ ਕਹਿੰਦਾ ਮੈਂ ਜ਼ਿਮੀਂਦਾਰ ਦਾ ਪੁੱਤ ਆ, ਮੈਂ ਸਭ ਕੁਝ ਜਾਣਦਾ, ਸਾਰਾ ਕੁਝ ਮੈਨੂੰ ਟਿੱਪ ਤੇ ਆ, ਵੀ ਮੈਂ ਕੋਈ ਤਕੜੇ ਘਰਾਂ 'ਚ ਨਹੀਂ ਜੰਮਿਆ, ਮੈਂ ਤਕੜੇ ਘਰਾਂ 'ਚੋਂ ਨਹੀਂ ਆਇਆ। ਐਦਾਂ ਦੇ ਹਾਲਾਤ ਵੇਖ ਕੇ ਫਿਰ ਤੁਹਾਨੂੰ ਲੱਗਦਾ ਕਿ ਸਰਕਾਰ ਹੁਣ ਬਾਂਹ ਫੜੂਗੀ ਆਪਦੀ ਸਰਕਾਰ?
ਨਹੀਂ ਲੱਗਦਾ। ਸਾਨੂੰ ਪਤਾ ਸੀ, ਇਹਦਾ ਪਹਿਲਾਂ ਹੀ ਪਤਾ ਸੀ, ਪਰ ਲੋਕਾਂ ਨੇ ਬਦਲਾਅ ਲਿਆਂਦਾ ਸੀ, ਕਿਉਂਕਿ ਦੋਹੇ ਸਰਕਾਰਾਂ ਤੋਂ ਅੱਕੇ ਪਏ ਸੀ ਲੋਕ, ਉਹਨਾਂ ਤੋਂ ਅੱਕੇ ਪਏ ਸੀ, ਇਹਨੂੰ ਲਿਆਂਦਾ। ਪਰ ਉਹਨਾਂ ਸਰਕਾਰਾਂ ਤੋਂ ਤਾਂ 5 ਜਾਂ 10 ਸਾਲ ਚੱਕੇ ਸੀਗੇ, ਇਹ ਤੋਂ 2 ਸਾਲ 'ਚ ਹੀ ਅੱਕ ਗਏ ਲੋਕ, ਉਦੋਂ ਵੱਧ ਅੱਕ ਗਏ। ਕਿਉਂਕਿ ਆਹ ਦੇਖ ਲਓ ਐਤਕੀ ਕੀ ਕੀਤਾ, ਕਿਸੇ ਸਰਕਾਰਾਂ ਨੇ ਪਰਚੇ ਨਹੀਂ ਕੀਤੇ ਨੇ, ਅੱਗੇ ਦੇ ਪਰਚੇ ਕਰਤੇ। ਕਿਉਂਕਿ ਇਹ ਜਿਹੜਾ ਮੋਦੀ ਦੇ ਹੱਥ ਠੋਕੀ ਸਰਕਾਰ ਹੈ, ਮੋਦੀ ਦੇ ਨਾਲ ਰਲੇ ਮਿਲੇ ਹੈ। ਕੋਈ ਇਹ ਨਹੀਂ ਕੇਜਰੀਵਾਲ ਨਾ ਤਾਂ ਆਪਣਾ ਬਣਿਆ ਤੇ ਨਾ ਹੀ ਬਣੇ, ਤੇ ਨਾ ਹੀ ਇਹ ਕੇਜਰੀਵਾਲ ਦਾ ਕੇਜਰੀਵਾਲ ਤੋਂ ਬਾਹਰ ਨਹੀਂ ਹੁੰਦਾ। ਉਹਨੇ ਆਪ ਹੀ ਆਖਿਆ ਸੀਗਾ, ਕਹਿੰਦਾ ਅਸੀਂ ਬਸਪਾ ਉਹ ਹੈ, ਭਾਜਪਾ ਦੇ ਹੈ, ਸੰਘ ਦੇ ਮੈਂਬਰ ਹੈ, ਮੇਰਾ ਦਾਦਾ ਬਾਪੂ ਸੀ, ਮੇਰਾ ਦਾਦਾ ਸੀ। ਕੇਜਰੀਵਾਲ ਨੇ ਆਪ ਗੱਲ ਕਹੀ ਹੈ ਤੇ bhagwant mann ਕੇਜਰੀਵਾਲ ਤੋਂ ਬਾਹਰ ਨਹੀਂ ਹੁੰਦਾ, ਕੇਜਰੀਵਾਲ ਮੋਦੀ ਤੋਂ ਬਾਹਰ ਨਹੀਂ ਹੁੰਦਾ। ਫਿਰ ਦੱਸੋ ਇਹ ਕਿਸਾਨਾਂ ਦੀ ਕਿਵੇਂ ਸੋਚੂਗਾ? ਇਹ ਤਾਂ ਉਹਨਾਂ ਦੇ ਨਾਲ ਹੈ, ਕੋਈ ਇਹ ਨਹੀਂ ਕਿਸਾਨਾਂ ਦੇ ਨਾਲ ਨਹੀਂ, ਉਹਨਾਂ ਨਾਲ ਹੈ। ਪਰ ਅਸੀਂ ਇਹ ਗੱਲ ਦੱਸ ਦੇਣਾ ਚਾਹੁੰਦੇ ਹਾਂ bhagwant mann ਨੂੰ, ਸੁਣ ਲਈ ਗੱਲ ਸਾਡੀ, ਵੀ ਤੂੰ ਪਰਚੇ ਕਰਨੇ ਆ ਜਿੰਨੇ ਮਰਜ਼ੀ ਕਰਦੇ, ਜੇਲ੍ਹਾਂ 'ਚ ਭੇਜ ਦੇ, ਜਾਣ ਨੂੰ ਤਿਆਰ ਬੈਠੇ ਆ, ਜੇਲ੍ਹਾਂ 'ਚ ਵੀ ਜਾ ਵੜਾਂਗੇ, ਪਰ ਨਾ ਤਾਂ ਅੱਜ ਨਾ ਕੱਲ ਜ਼ਮੀਨਾਂ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਦੂਜੀ ਗੱਲ ਇਹ ਹੈ ਵੀ ਜੇ ਤਾਂ ਤੂੰ ਆਹ ਪੋਲੋ ਦਾ ਧੜਾ ਧੜਾ ਸਾਰਾ ਅਮਲਾ ਭੇਜਤਾ, ਮਾਸਟਰ ਲਾ ਦੇ, ਡਾਕਟਰ ਲਾ ਦੇ, ਸਭ ਇੱਥੇ ਭੇਜਤੇ, ਕਿਸਾਨਾਂ ਨੂੰ ਫੜੋ, ਇਹਨਾਂ ਦੇ ਪਰਚੇ ਕਰੋ। ਪਰ ਅੱਜ ਆ ਕੇ ਵੇਖ ਸਾਡੀ ਬਾਂਹ ਫੜਾ, ਕਿਸਾਨ ਦਾ ਕੀ ਹਾਲ ਹੈ। ਇਹ ਹੁਣ ਖੁਦਕਸ਼ੀ ਨਾ ਕਰੂ ਤਾਂ ਹੋਰ ਕੀ ਕਰੂ ਕਿਸਾਨ? ਇਹ ਆਂਦੇ ਕਿਸਾਨ ਲਾਚੜੇ ਆ, ਹਕਾਰੇ ਖੁਦਕਸ਼ੀਆਂ ਕਰਦੇ ਆ ਪੈਸੇ ਲੈਣ ਦੇ ਮਾਰੇ। ਪਰ ਅੱਜ ਅਸੀਂ ਆਨੇ ਆ ਵੀ ਆ ਕੇ ਵੇਖਣ ਹਾਲ ਕੀ ਹੈ। ਕਿਸਾਨ ਨੇ ਜਿਹੜੇ ਨੇ 66,000 ਨੂੰ ਠੇਕੇ ਤੇ ਲਿਆ 6 ਕਿੱਲੇ, ਇਹਦਾ ਹੁਣ ਕੀ ਕਰੂਗਾ ਇਹ ਫਿਰ?
ਹਾਂ, ਸੋ ਇੱਥੇ ਗੱਲ ਇਹੀ ਨਿਬੜਦੀ ਹੈ ਕਿ ਜੇਕਰ ਸਰਕਾਰਾਂ ਸਿਸਟਮ ਨੂੰ ਲਾਗੂ ਕਰਨ ਵੇਲੇ ਪਰਚੇ ਕਰਕੇ ਉਹਨਾਂ ਚੀਜ਼ਾਂ ਨੂੰ ਲਾਗੂ ਕਰਦੀ ਹੈ, ਤਾਂ ਜਿਹੜੇ ਗਰਾਊਂਡ ਤੇ ਅੱਜ ਕਿਸਾਨੀ ਦੇ ਹਾਲਾਤ ਨੇ, ਅਗਰ parali ਨੂੰ ਅੱਗ ਲਾਉਣ ਤੋਂ ਰੋਕਿਆ ਜਾਂਦਾ ਤਾਂ ਦੂਜੇ ਪਾਸੇ ਜਿਹੜੇ ਕਿਸਾਨਾਂ ਵੱਲੋਂ ਅੱਗ ਨਹੀਂ ਲਈ ਗਈ ਉਹਨਾਂ ਦੇ ਹਾਲਾਤ ਜੇ ਇਸ ਤਰ੍ਹਾਂ ਦੇ ਬਣਦੇ ਆ, ਤਾਂ ਫਿਰ ਵੀ ਸਰਕਾਰਾਂ ਦੇ ਸਿਸਟਮ ਦੇ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਸਾਰ ਲਵੇ। ਜਿਸ ਤਰ੍ਹਾਂ ਰਾਮ ਸਿੰਘ ਜੀ ਹੋਰਾਂ ਵੱਲੋਂ ਕਿਹਾ ਗਿਆ ਕਿ ਮਹਿੰਗੇ ਭਾਅ ਤੇ ਜਿਹੜਾ ਠੇਕੇ ਤੇ ਲੈ ਕੇ ਜ਼ਮੀਨ, ਹੁਣ ਇਹ ਜ਼ਿਮੀਂਦਾਰ ਆਪਣੀ ਜਿਹੜਾ ਠੇਕਾ ਕਿਵੇਂ ਮੋੜੂਗਾ ਤੇ ਇਸ ਵਾਹਣ ਦੇ ਉੱਪਰ ਹੋਇਆ ਖਰਚਾ ਜਿਹੜਾ ਉਹ ਕਿੱਥੋਂ ਪੂਰਾ ਕਰੂਗਾ। ਸੋ ਸਰਕਾਰ ਜੀ, ਸੁਣਨਾ ਤੁਸੀਂ ਆ, ਬਾਂਹ ਕਿਸਾਨ ਦੀ ਤੁਸੀਂ ਫੜਨੀ ਆ। ਸਾਡਾ ਕੰਮ ਸਿਰਫ ਤੇ ਸਿਰਫ ਇਹ ਹੁੰਦਾ ਕਿ ਤੁਹਾਡੇ ਤੱਕ ਗਰਾਊਂਡ ਤੋਂ ਇਹ ਜਾਣਕਾਰੀ ਜਾਂ ਇਹ ਗੱਲਾਂ ਤੁਹਾਡੇ ਕੰਨਾਂ ਤੱਕ ਪਹੁੰਚਾਉਣੀ ਹੈ। ਧੰਨਵਾਦ।